ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਅੱਜ ਦੀ ਘਟਨਾ ਦੀ ਤੁਹਾਨੂੰ ਮੈਂ ਇੱਕ ਨਵੀਂ ਅਜੀਬ ਘਟਨਾ ਹੋਈ ਆ, ਤੁਹਾਨੂੰ ਉਹ ਦਿਖਾ ਦਰਸ਼ਨ ਕਰਵਾ ਰਿਹਾ। ਬਾਈਆਂ ਨਾਲ ਗੱਲਬਾਤ ਕਰਦੇ ਹਾਂ ਕੀ ਘਟਨਾ ਹੋਈ ਆ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਕੀ ਨਾਮ ਆ ਜੀ ਤੁਹਾਡਾ?
ਛੋਟੂ ਸਿੰਘ ਜੀ।
ਛੋਟੂ ਸਿੰਘ।
ਹਾਂਜੀ।
ਪਿੰਡ ਕਿਹੜਾ ਜੀ?
ਪਿੰਡ ਮਲੂਕਾ ਜੀ।
ਮਲੂਕਾ।
ਹਾਂਜੀ।
ਤੇ ਤੇਰਾ ਬਾਈ ਜੀ?
ਮੇਰਾ ਵੀ ਮਲੂਕਾ ਜੀ।
ਮਲੂਕਾ ਹੀ ਆ। ਤੇ ਕੀ ਵਾਰਦਾਤ ਹੋਈ ਹੈ ਜੀ ਅੰਕਲ ਜੀ?
ਵਾਰਦਾਤ ਜੀ, ਅਸੀਂ ਆਉਂਦੇ ਸੀਗੇ ਆਪਣੇ ਕੀ ਪਿੰਡ ਦਾ ਨਾਂ? ਬਰਨਾਲੇ ਤੋਂ। ਬਰਨਾਲੇ ਤੋਂ ਮੋਟਰ ਲੈਣ ਗਏ ਸੀ ਜੀ।
ਮੋਟਰ ਲੈਣ, ਠੀਕ ਆ।
ਹਾਂਜੀ, ਉਧਰੋਂ ਤੁਰੇ ਆਉਂਦੇ ਸੀਗੇ।
ਠੀਕ ਆ।
ਤੇ ਤੁਰੇ ਉਹਨਾਂ ਮੰਨ ਕੇ ਚੱਲੋ ਵੀ ਆਪਣੇ ਭਦੌੜ ਦੇ ਤੇ ਆ ਕੀ ਸਲਾਦਪੁਰੇ ਤੇ ਸੰਨ ਚ।
ਸਹਿਣੇ। ਸੰਨ ਚ, ਠੀਕ ਆ।
ਤੇ ਗੀਝਾ ਆਉਂਦਿਆਂ ਦਾ ਪੱਟ ਕੇ ਲੈ ਗਏ, ਕੋਈ ਪਤਾ ਨਹੀਂ ਲੱਗਿਆ ਸਾਨੂੰ। ਤੁਰੇ ਆਉਂਦੇ ਗੀਝੇ ਪੱਟ ਕੇ ਲੈ ਗਏ, ਉਦੋਂ ਹੀ ਪਤਾ ਲੱਗਿਆ ਜਦੋਂ ਲੈ ਗਏ ਪੱਟ।
ਗੀਝਾ ਲੈ ਕੇ ਪੱਟ ਕੇ?
ਹਾਂ, ਗੀਝਾ ਹੀ ਆ।
ਹਾਂ, ਗੀਝਾ ਹੈ ਨਹੀਂ ਆ, ਵੇਖ ਲਓ ਜੀ ਸੰਗਤ।
ਇੱਧਰ ਦੇਖ ਲਓ ਜੀ।
ਆ ਸਣੇ ਸਿਉਣੀ ਚੱਕ ਕੇ ਲੈ ਗਏ ਗੀਝਾ ਬਾਈ ਦਾ, ਗੀਝੇ ਹੀ ਲੈ ਗਏ ਗਾਸ ਕੇ।
ਪੈਸੇ ਦੱਸ ਦੇ।
ਤੇ ਉਹਦੇ ਵਿੱਚ ਕੀ ਕੀ ਕੁਛ ਸੀਗਾ ਜੀ?
ਮੈਂ ਇਹਨਾਂ ਤੋਂ 800 ਰੁਪਿਆ ਲਿਆ ਸੀਗਾ ਜੀ।
ਅੱਛਾ ਜੀ।
800 ਤਾਂ ਉਹ ਸੀਗਾ ਜੀ ਮੇਰਾ।
ਠੀਕ ਆ।
ਮੋਟਰ ਵਾਲਿਆਂ ਤੋਂ ਲਿਆ ਸੀ।
800 ਰੁਪਿਆ ਲਿਆ ਜੀ, ਠੀਕ ਆ।
ਹਾਂਜੀ। ਮੇਰੇ ਕੋਲੇ 5-400 ਮੇਰੇ ਕੋਲੇ ਆਪਦੇ ਕੋਲੇ ਸੀ।
ਉਹ ਪਾਸੇ ਹੋਣਾ।
ਹਾਂਜੀ, ਵਿੱਚ ਮੇਰੇ ਕਾਗਜ਼ ਪੱਤਰ ਸੀ।
ਤੇ ਪ੍ਰੂਫ ਕਿਹੜੇ ਕਿਹੜੇ ਸੀ?
ਪ੍ਰੂਫ ਜੀ ਉਹਨਾਂ ਵੇਖ ਕੇ ਤੋਂ ਪਤਾ ਲੱਗੂਗਾ ਜੀ।
ਆਧਾਰ ਕਾਰਡ, ਹੋਰ ਕੁਛ?
ਆਧਾਰ ਕਾਰਡ, ਵੋਟ ਕਾਰਡ।
ਠੀਕ ਆ।
ਦੂਜਾ ਆਪਣਾ 5 ਲੱਖ ਵਾਲਾ ਕਾਰਡ ਮੇਰਾ।
ਠੀਕ ਆ, 5 ਲੱਖ ਵਾਲਾ।
ਹਾਂਜੀ।
ਸਿਹਤ ਸਹੂਲਤ ਵਾਲਾ।
ਹਾਂਜੀ।
ਇਹ ਦਰਸ਼ਕੋ ਗੱਲ ਆਏ ਆ ਵੀ ਹਾਲਾਤ ਦਿਨੋਂ ਦਿਨ ਇੰਨੇ ਨਿੱਘਰਦੇ ਜਾ ਰਹੇ ਆ ਵੀ ਬਾਈ ਵੇਖੋ ਵੀ ਬਾਈ ਦਾ ਆਹ ਰੋਜ਼ਗਾਰ ਆ, ਮੋਟਰਸਾਈਕਲ, ਮੋਟਰ ਲੈ ਕੇ ਆ ਰਹੇ ਆ ਹੁਣੀ। ਆਹ ਮੋਟਰ ਪਈ ਆ ਵਿੱਚ, ਵਿੱਚ ਮੋਟਰ ਪਈ ਆ ਤੇ ਬਾਈ ਦਾ ਗੀਝੇ ਦੀ ਝਪਟੀ ਮਾਰ ਕੇ ਲੈ ਗਏ ਬਾਈ ਦੇ ਗੀਝੇ ਦੀ, ਤੇ ਗੀਝੇ ਨਾਲੋਂ ਹੀ ਪੱਟ ਕੇ ਲੈ ਗਏ। ਤੇ ਵੇਖੋ ਤੁਸੀਂ ਇੰਨੇ ਬੇਖੌਫ ਹੋ ਕੇ ਬੰਦੇ ਤੁਰੇ ਫਿਰਦੇ ਆ। ਆਪਾਂ ਤਾਂ ਇਹੀ ਸਰਕਾਰਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੇ ਦਬਾ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ। ਇਹ ਹੁਣ ਗਰੀਬ ਬੰਦਾ, ਕੋਈ ਥਾਣੇ ਕਾਰਵਾਈ ਕਰਵਾਈ ਹੈ ਜੀ ਇਹ ਤੋਂ ਪਹਿਲਾਂ ਕਿ ਨਹੀਂ?
ਨਾ ਜੀ, ਕੋਈ ਨਹੀਂ, ਅਸੀਂ ਤਾਂ ਤੁਰੇ ਹੀ ਆਏ ਆ ਜੀ, ਖੜੇ ਵੀ ਡਰਦੇ ਇੱਥੇ ਹੀ ਆ ਕੇ ਤੁਹਾਡੇ ਕੋਲ।
ਤੁਰੇ ਹੀ ਆਏ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਸਰਕਾਰ ਨੂੰ ਕੁਛ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦਾ ਜੀ, ਆਹ ਦੇਖ ਲਓ ਤੁਰਿਆ ਜਾਂਦਾ ਇਹ ਹਾਲ ਹੋ ਗਿਆ ਤੇ ਮੁੜ ਕੇ ਕੀ ਪਤਾ ਕੀ ਹਾਲ ਕਰਨਗੇ।
ਠੀਕ ਹੈ ਜੀ। ਅੱਜ ਗੀਝਿਆਂ ਨੂੰ ਪਏ ਆ, ਕੱਲ੍ਹ ਨੂੰ ਆਹ ਜੇਬਾਂ ਨੂੰ ਵੀ ਪੈਣਗੇ।
ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।